ਬਾਈ ਚੋਰੀ ਛੁਪੇ ਹਰਿਆਣੇ 'ਚ ਵੜ ਗਏ ਕਿਸੇ ਨਾ ਕਿਸੇ ਤਰੀਕੇ ਨਾਲ ਜੁਗਾੜ ਲਾ ਕੇ। ਤੁਸੀਂ ਦੇਖ ਰਹੇ ਹੋ ਕਿੱਡੇ ਵੱਡੇ ਵੱਡੇ ਪੱਥਰ ਲਗਾਏ ਹੋਏ ਨੇ। ਹਰਿਆਣੇ ਦਾ ਚਾਹੇ ਕੋਈ ਵੀ ਰੂਟ ਲੈ ਲਓ, ਕੋਈ ਵੀ ਰਸਤਾ ਲੈ ਲਓ, ਹਰ ਰਸਤੇ ਦੇ ਉੱਪਰ ਵੱਡੇ ਵੱਡੇ ਪੱਥਰ ਮਿਲਣਗੇ। ਜਾਂ ਤਾਂ ਸਾਹਮਣੇ ਤੁਹਾਨੂੰ ਪੁਲਿਸ ਖੜੀ ਮਿਲੂਗੀ, ਲੰਘਣ ਨਹੀਂ ਦਿੱਤਾ ਜਾਊਗਾ, ਜਾਂ ਫਿਰ ਇਹ ਪੱਥਰ ਤੁਹਾਡਾ ਸਵਾਗਤ ਕਰਨਗੇ Punjab ਅਤੇ ਹਰਿਆਣੇ ਦੀ ਹੱਦ ਤੇ। ਤੁਸੀਂ ਦੇਖ ਲਓ ਕਿ ਕਿੱਡੇ ਵੱਡੇ ਵੱਡੇ ਪੱਥਰ ਨੇ ਬਾਈ। ਇਹ ਤਾਂ ਮੇਰੇ ਖਿਆਲ 'ਚ ਟਰੈਕਟਰ ਵੀ ਬੜੀ ਮੁਸ਼ਕਲ ਨਾਲ ਖਿੱਚਣਗੇ, ਕਿਉਂਕਿ ਇਹਨਾਂ ਦਾ ਵਜ਼ਨ ਕਹਿੰਦੇ ਬਹੁਤ ਜ਼ਿਆਦਾ ਆ, ਜੇਸੀਬੀਆਂ ਦੇ ਨਾਲ ਰੱਖੇ ਹੋਏ ਨੇ। ਇੱਥੇ ਮੈਂ ਤੇ ਬਿੱਲਾ ਬਾਈ ਪਹੁੰਚ ਗਿਆ ਤੇ ਦੇਖਿਆ ਅਸੀਂ ਨੇ ਇੱਥੇ ਜਾ ਕੇ ਕਿ ਆਖਰ ਕਿਸ ਤਰੀਕੇ ਨਾਲ ਇੱਥੋਂ ਲੰਘਿਆ ਜਾ ਸਕਦਾ ਹੈ।
ਦਾਤਾ ਸਿੰਘ ਵਾਲਾ ਪਿੰਡ ਆ ਗਿਆ, ਹਰਿਆਣੇ ਦਾ ਪਿੰਡ ਆ, ਮਲਵਈਆਂ ਦਾ ਪਿੰਡ ਆ। ਆ ਗਿਆ ਦਾਤੇ ਵਾਲਾ ਇੱਧਰ ਨਾ।
ਇਸ ਤੋਂ ਦੋ ਕਿਲੋਮੀਟਰ ਜਾ ਕੇ ਫਿਰ ਪੱਥਰ ਪਏ ਨੇ ਬਾਈ ਅੱਗੇ।
ਇਸ ਤੋਂ ਦੋ ਕਿਲੋਮੀਟਰ ਗਾਹਾਂ ਪੱਥਰ ਹੋਰ ਆ।
ਅੱਗੇ ਫਿਰ ਪੱਥਰ ਪਏ ਹੋਏ ਨੇ ਐਵੇਂ ਦੀ।
ਆਹ ਪਿਆ ਸੀ, ਦੇਖ ਲਓ, ਆ ਪਾਣੀ ਚੱਲਿਆ ਇੱਥੋਂ ਦੀ ਤੇ ਆਹ ਸ਼ਾਰਟਕਟ ਰਸਤੇ ਆ ਜਿਹੜੇ ਹਰਿਆਣੇ ਦੇ ਵਿੱਚ ਐਂਟਰ ਕਰਨਗੇ। ਤੇ ਆਜੋ ਹੁਣ ਆਪਾਂ ਇੱਧਰ ਚੱਲਦੇ ਆਂ।
ਜਿਹੜੇ ਪਿੰਡਾਂ ਦੇ
ਬਾਈ ਇਹ ਮੇਨ ਹਾਈਵੇ ਤੋਂ ਹਟ ਕੇ ਉਹ ਸ਼ਾਰਟਕਟ ਸੀ। ਸ਼ਾਰਟਕਟ ਕਹਿਣ ਤੋਂ ਭਾਵ ਕਿਹੜੇ ਆਪਾਂ ਪਿੰਡਾਂ ਵਿੱਚੋਂ ਲੰਘਦੇ ਆ ਨਾ, ਆਸ-ਪਾਸ ਦੇ ਪਿੰਡ ਹੁੰਦੇ ਨੇ ਹਾਈਵੇ ਦੇ ਨਾਲ, ਉਹ ਪਿੰਡਾਂ ਦਾ ਰਸਤਾ ਸੀ। ਇਸ ਤੋਂ ਬਾਅਦ ਅਸੀਂ ਮੇਨ ਰੋਡ ਵੱਲ ਨੂੰ ਚੱਲ ਪਏ, ਜਿੱਥੇ ਬੈਰੀਕੇਡ ਕਰੇ ਹੋਏ ਨੇ। Punjab ਵਾਲਾ ਪਾਸਾ ਤਾਂ ਅਸੀਂ ਨੇ ਦੇਖ ਲਿਆ ਸੀ, ਅਸੀਂ ਚੱਲ ਪਏ ਦੂਸਰੇ ਪਾਸੇ ਨੂੰ ਜਿਹੜਾ ਹਰਿਆਣਾ ਵਾਲੀ ਸਾਈਡ ਹੈ। ਤੁਸੀਂ ਦੇਖ ਰਹੇ ਹੋ ਕਿ ਨਹਿਰੋਂ ਨਹਿਰ ਚੱਲ ਕੇ ਅਸੀਂ ਉਸ ਰਸਤੇ ਦੇ ਉੱਪਰ ਪਹੁੰਚ ਗਏ ਜਿੱਥੇ ਜੀਂਦ ਵਾਲੀ ਸਾਈਡ ਕਹਿ ਲਓ ਜਾਂ ਨਰਵਾਣੇ ਵਾਲੀ ਸਾਈਡ ਕਹਿ ਲਓ, ਬੈਰੀਕੇਡ ਕਰੇ ਹੋਏ ਨੇ ਖਨੌਰੀ ਬਾਰਡਰ ਦੇ ਉੱਪਰ। ਦੇਖਦੇ ਆ ਉਰੇ ਹਾਲਾਤ ਕੀ ਨੇ, ਲੋਕਾਂ ਨਾਲ ਗੱਲ ਕਰਾਉਣੇ ਆ। ਆਰਮੀ ਲੱਗੀ ਹੋਈ ਹੈ ਬਾਈ, ਭਾਰੀ ਭਾਰੀ ਪੁਲਿਸ ਫੋਰਸ ਲੱਗੀ ਹੋਈ ਹੈ ਇਸ ਬਾਰਡਰ ਦੇ ਉੱਪਰ। ਕਹਿੰਦੇ ਨੇ ਕਿ ਪਿਛਲੀ ਵਾਰ ਤਾਂ ਕਿਸਾਨ ਲੰਘ ਗਏ ਸੀ, ਇਸ ਵਾਰ ਲੰਘਣ ਨਹੀਂ ਦਿੱਤਾ ਜਾਊਗਾ। ਰਸਤਾ ਕਿਵੇਂ? ਆਹ ਕੰਟੇਨਰ ਜੇ ਲਾਏ ਹੋਏ ਨੇ ਅੱਗੇ?
ਹਾਂ, ਕੰਟੇਨਰ ਸੇ ਲਾ ਰੱਖੇ ਆ, ਪਰਾਂ ਤਾਰਾਂ ਸੀ ਲਾ ਰੱਖੀਆਂ, ਨਹੀਂ ਆਹ ਲਾ ਰੱਖੇ ਆ ਜਿਹੜੇ ਆ ਸੜਕ ਪਏ ਆ, ਦੇਖ ਸਰੀਆਂ ਵਾਲਾ ਜੰਗਾੜ ਸਾ।
ਅੱਛਾ, ਹਾਂ, ਆ ਆ ਆ ਸਰੀਏ ਜੇ ਪਏ ਨੇ ਕਿਹੜੇ, ਤੇ ਕਿੰਨੀ ਕੁ ਜਗ੍ਹਾ ਚ ਲਾਏ ਹੋਏ ਨੇ ਇਹ?
ਹਾਂ, ਇਹ ਤਾਂ ਖਾਸੀ ਜਗ੍ਹਾ ਮੈਂ ਲਾ ਰੱਖਿਆ, ਤਕੜਾ ਪ੍ਰੋਗਰਾਮ ਕਰਕੇ।
ਪਿਛਲੀ ਵਾਰ ਨਾਲੋਂ ਤਕੜਾ ਪ੍ਰਬੰਧ ਆ,
ਹਾਂ, ਪਿਛਲੀ ਵਾਰ ਨਾਲੋਂ ਜ਼ਿਆਦਾ ਲਾ ਰੱਖੇ ਆ।
ਜ਼ਿਆਦਾ ਮਿਹਨਤ ਕਰਨੀ ਪਊਗੀ ਲੱਗਦਾ।
ਹਾਂ, ਜ਼ਿਆਦਾ ਮਿਹਨਤ ਕਰਨੀ ਪੜੇਗੀ ਬਈ।
ਤੋੜ ਲੈਣਗੇ ਕਿ ਨਾ?
ਤੋੜਾਂਗੇ ਤਾਂ ਹੈ ਹੀ, ਲੈ ਨਾਲ ਲਾ ਕੇ ਤੋੜਾਂਗੇ।
ਪੂਰਾ ਜਮਾ ਹਰਿਆਣੇ ਵਾਲੇ ਹੋ, ਪਟਾਕੇ ਪਾ ਦੋਗੇ?
ਹਾਂ ਐਨ ਰਹਿਣ ਵਾਲੇ ਆ।
ਬਈ ਕਦੋਂ ਕਦੋਂ ਦੇ ਲੱਗੇ ਹੋਏ ਨੇ ਉਰੇ ਇਹ?
ਪੂਰੇ ਤਾਂ ਕੱਲ ਪਰਸੋਂ ਵੀ ਲੱਗ ਰਹੇ ਆ, ਤਿੰਨ ਚਾਰ ਦਿਨ ਹੋ ਗਏ ਲੱਗੇ ਨੂੰ।
ਅੱਛਾ,
ਹੂੰ
ਹੱਲਾ ਬੋਲ ਗਿਆ ਇਹਨਾਂ ਚੜ ਜਾਣਾ ਬੱਸੇ ਉਦੋਂ
ਠੀਕ ਹੈ। ਅੱਛਾ, ਬੱਸਾਂ
ਅੱਛਾ, ਬੱਸਾਂ ਤਾਂ ਲਾਈਆਂ ਏ।
ਤੇ ਉਦੋਂ ਵੀ ਇਹਨਾਂ ਨੇ ਆਪਣਾ ਪ੍ਰਬੰਧ ਕੀਤਾ।
ਇਹਨਾਂ ਨਾਲ ਦੇ ਭੱਜਣਾ ਨਾਲੇ ਮੋੜ ਕੇ ਵੀ ਖਿਲਾਰੀਆਂ ਨੇ, ਦੇਖੋ ਤਾਂ ਸਹੀ।
ਜਦੋਂ ਇਹਨਾਂ ਨੂੰ ਪਤਾ ਲੱਗਿਆ ਨਾ ਵੀ ਡਰ ਚੜ ਗਈ ਜਨਤਾ ਉੱਤੇ ਸਾਡੇ, ਉਦੋਂ ਇਹਨਾਂ ਬੱਸੇ ਲੈ ਕੇ ਭੱਜਣਾ ਹੈ। ਪਿਛਲੀ ਵਾਰ ਵੀ ਐਵੇਂ ਭੱਜੇ ਸੀ ਤੇ ਹੁਣ ਵੀ ਐਵੇਂ ਭੱਜਣਗੇ।
ਠੀਕ ਹੈ ਬਈ, ਦੋ ਦਿਨਾਂ ਦੀ।
ਦਿਨ ਦੋ ਦਿਨਾਂ ਦੀ ਗੱਲ ਆ ਬਸ। ਹਾਂ, ਦੋ ਦਿਨਾਂ ਦੀ ਗੱਲ ਹੈ ਜੀ।
ਦੋ ਦਿਨਾਂ ਦੇ
ਤੁਸੀਂ Punjab ਵਾਲੇ ਸਾਡੇ ਕੋਲ ਦੋ ਦਿਨ ਰਹੋ, ਚਾਹ ਪਾਣੀ ਪੀਓ, ਪ੍ਰਾਹੁਣੇ ਬਣ ਕੇ ਰਹੋ ਸਾਡੇ ਲਈ ਦੋ ਦਿਨ।
ਤੇ ਆਹ ਦੇਖ ਰਹੇ ਹੋ ਬਾਈ ਤੁਸੀਂ ਕਿ ਆਹ ਲਾ ਰੱਖਿਆ ਮੂਹਰੇ, ਆਹ ਪ੍ਰਬੰਧ ਕਰਿਆ ਹੋਇਆ ਇਹਨਾਂ ਨੇ।
ਕਰਾਂਗੇ
ਹੋਰ ਹੋਰ ਬਾਈ ਜੀ ਕਿਆ ਪਤਾ ਹੋਵੇ ਕੁਛ ਹੋਰ ਕੀ ਕੀ ਲਾਇਆ? ਕੰਟੇਨਰ ਦਿਖ ਰਹੇ ਨੇ, ਪੱਥਰ ਦਿਖ ਰਹੇ ਨੇ, ਹੋਰ ਕੀ ਕੀ?
ਬਸ ਤਾਰਾਂ ਲਾ ਰੱਖੀਆਂ ਕੰਡਿਆਂ ਵਾਲੀ, ਪਾਕਿਸਤਾਨ ਤੇ ਵੀ ਵੱਧ ਕੰਮ ਕਰ ਰੱਖਿਆ, ਬਾਰਡਰ ਬਣਾ ਰੱਖਿਆ ਪਾਕਿਸਤਾਨ ਵਾਲਾ।
ਅੱਛਾ, ਆਹ ਦੇਖੋ ਪੁਲਿਸ ਵਾਲੇ ਉਰੇ ਖੜਨ ਵੀ ਨਹੀਂ ਦਿੰਦੇ, ਹਟਾ ਰਹੇ ਨੇ। ਤਾਂ ਮਿੱਤਰ ਪਿਆਰਿਓ, ਇਹ ਖਨੌਰੀ ਵਾਲੀ ਸਾਈਡ ਨਹੀਂ ਹੈਗੀ, ਇਹ ਜਦੋਂ ਆਪਾਂ ਜੀਂਦ ਤੋਂ ਆਉਂਦੇ ਹਾਂ ਨਰਵਾਣੇ ਤੋਂ, ਉਹ ਸਾਈਡ ਹੈ।
ਹਟਾਉਂਦੇ ਆ ਵੀ, ਖੜਨ ਵੀ ਨਹੀਂ ਦਿੰਦੇ।
ਅਸੀਂ ਨੇ ਤੁਸੀਂ ਨੇ ਦੇਖਿਆ ਕਿ ਕਿਸ ਤਰ੍ਹਾਂ ਨਹਿਰੋਂ ਨਹਿਰ ਜਾ ਕੇ ਅੱਗੇ ਕੱਚੇ ਰਸਤੇ ਜਾ ਕੇ ਤੁਹਾਨੂੰ ਇਹ ਸਾਈਡ ਦਿਖਾਉਣ ਦੀ ਕੋਸ਼ਿਸ਼ ਕਰੀ ਕਿ ਆਖਰ ਹਰਿਆਣੇ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ। ਅਸੀਂ ਇਸ ਸਮੇਂ ਹਰਿਆਣੇ 'ਚ ਖੜ੍ਹੇ ਹਾਂ। ਤੁਸੀਂ ਬੋਰਡ ਵੀ ਦੇਖ ਰਹੇ ਹੋ ਸਾਹਮਣੇ ਕਿ ਅਸੀਂ ਬਿਲਕੁਲ ਬਾਰਡਰ ਤੇ ਹਾਂ, ਪਰ ਹਰਿਆਣੇ ਵਾਲੀ ਸਾਈਡ ਤੇ ਹਾਂ, ਜਿੱਥੋਂ ਕਿਸਾਨ ਰੱਬ ਸੁੱਖ ਰੱਖੇ ਲੰਘਣਗੇ। ਉਰੇ ਪੁਲਿਸ ਕਿਸੇ ਨੂੰ ਖੜਨ ਵੀ ਨਹੀਂ ਦੇ ਰਹੀ, ਪਰ ਅਸੀਂ ਕਿਸ ਤਰੀਕੇ ਦੇ ਨਾਲ ਇੱਥੇ ਤੱਕ ਪਹੁੰਚ ਕਰੀ।